ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਵੀ ਤੁਹਾਡੀ ਅੱਧੀ ਰਾਤ ਨੂੰ ਅੱਖ ਖੁੱਲ ਜਾਂਦੀ ਹੈ ਤੇ ਤੁਸੀਂ ਪੰਜ ਮਿੰਟ ਇਹ ਸ਼ਬਦ ਬੋਲ ਕੇ ਫਿਰ ਸੌਂ ਜਾਣਾ, ਫਿਰ ਵੇਖ ਲੈਣਾ ਜੀ ਤੁਹਾਡੇ ਘਰ ਵਿੱਚ ਖੁਸ਼ੀਆਂ ਬਰਕਤਾਂ ਆਪਣੇ ਆਪ ਹੀ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸਾਧ ਸੰਗਤ ਜੀ, ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਦਾ ਵਿਸ਼ਾ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਸਿਰਫ ਪੰਜ ਮਿੰਟ ਸੰਭਾਲਣੇ ਸ਼ੁਰੂ ਕਰ ਦਿਓ। ਪੰਜ ਮਿੰਟ ਇਸ ਸ਼ਬਦ ਦਾ ਜਾਪ ਇਸ ਤਰੀਕੇ ਦੇ ਨਾਲ ਕਰ ਲਓ ਤਾਂ ਵੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਆਪ ਜੀ ਤੇ ਵਰਤ ਜਾਵੇਗੀ। ਅੱਜ ਦੀ ਵੀਡੀਓ ਵਿੱਚ ਅਸੀਂ ਅੰਮ੍ਰਿਤ ਵੇਲੇ ਦੀ ਤਾਕਤ ਬਾਰੇ, ਅੰਮ੍ਰਿਤ ਵੇਲੇ ਦੀ ਬਰਕਤ ਬਾਰੇ ਗੱਲ ਕਰਨ ਵਾਲੇ ਹਾਂ ਜੀ। ਇਸ ਕਰਕੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਸਾਡੇ ਦਸਾਂ ਹੀ ਗੁਰੂ ਸਾਹਿਬਾਨਾਂ ਨੇ ਸਾਨੂੰ ਅੰਮ੍ਰਿਤ ਵੇਲਾ ਸੰਭਾਲਣ ਲਈ ਆਖਿਆ ਹੈ, ਪਰ ਕੁਝ ਭੈਣ ਭਰਾ ਇਸ ਵੇਲੇ ਦੇ ਵਿੱਚ ਨਹੀਂ ਉੱਠ ਪਾਉਂਦੇ। ਕਈ ਭੈਣ ਭਰਾ ਉੱਠਣਾ ਹੀ ਨਹੀਂ ਚਾਹੁੰਦੇ। ਉਹ ਆਖਦੇ ਹਨ ਕਿ ਅੰਮ੍ਰਿਤ ਵੇਲੇ ਉੱਠਣ ਨਾਲ ਕੀ ਹੋ ਜਾਵੇਗਾ। ਉਹ ਕਮਾਈ ਵਾਲੇ ਸੰਤ ਮਹਾਂਪੁਰਖ ਦੀ ਗੱਲ ਤੇ ਵੀ ਕਿੰਤੂ ਪਰੰਤੂ ਕਰਦੇ ਹਨ। ਉਹ ਆਖਦੇ ਹਨ ਕਿ ਕੀ ਗੱਲ ਸਿਰਫ ਅੰਮ੍ਰਿਤ ਵੇਲੇ ਉੱਠ ਕੇ ਹੋਏ ਜਪੇ ਨਾਮ ਸਿਮਰਨ ਦਾ ਹੀ ਫਲ ਮਿਲਦਾ ਹੈ? ਇੰਨਾ ਵੱਡਾ ਦਿਨ ਹੁੰਦਾ ਹੈ ਤੇ ਅਸੀਂ ਬਾਕੀ ਦਿਨ ਦੇ ਵਿੱਚ ਉੱਠ ਕੇ ਪਾਠ ਕਰ ਸਕਦੇ ਹਾਂ, ਨਾਮ ਜਪ ਸਕਦੇ ਹਾਂ। ਭਾਵ ਕਿ ਉਹ ਅੰਮ੍ਰਿਤ ਵੇਲੇ ਤੇ ਕਿੰਤੂ ਪਰੰਤੂ ਕਰਦੇ ਹਨ। ਪਰ ਸਾਧ ਸੰਗਤ ਜੀ, ਮਹਾਂਪੁਰਖ ਜੀ ਸਿੱਧੀ ਤੇ ਸਪਸ਼ਟ ਗੱਲ ਸਮਝਾਉਂਦਿਆਂ ਹੋਇਆਂ ਆਖਦੇ ਹਨ, ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਹਾਸਿਲ ਕਰਨੀਆਂ ਹਨ ਤਾਂ ਫਿਰ ਸਾਨੂੰ ਆਪਣੇ ਗੁਰੂ ਦੀ ਗੱਲ ਮੰਨਣੀ ਪੈਣੀ ਹੈ, ਗੁਰੂ ਦਾ ਹੁਕਮ ਮੰਨਣਾ ਪੈਣਾ ਹੈ। ਸਾਡੇ ਦਸਾਂ ਹੀ ਗੁਰੂ ਸਾਹਿਬਾਨਾਂ ਦਾ ਸਾਨੂੰ ਹੁਕਮ ਹੈ ਅਤੇ ਉਹ ਵੀ ਪਿਆਰ ਦੇ ਨਾਲ ਹੁਕਮ ਨਹੀਂ, ਸਖਤੀ ਦੇ ਨਾਲ ਹੈ। ਅੰਮ੍ਰਿਤ ਵੇਲੇ ਉੱਠੋ, ਉਸ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ। ਇਸ ਕਰਕੇ ਗੁਰੂ ਜੀ ਦੇ ਹੁਕਮ ਨੂੰ ਮੰਨਣਾ ਪੈਣਾ ਹੈ, ਤਾਂ ਹੀ ਅਸੀਂ ਆਪਣੇ ਗੁਰੂ ਦੀਆਂ ਖੁਸ਼ੀਆਂ ਤੇ ਬਰਕਤਾਂ ਹਾਸਿਲ ਕਰ ਸਕਦੇ ਹਾਂ। ਇੱਦਾਂ ਹੀ ਆਖਦੇ ਹਨ ਇੱਕ ਵਾਰ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਬਾਬਾ ਈਸ਼ਰ ਸਿੰਘ ਨਾਨਕਸਰ ਵਾਲੇ ਕਹਿੰਦੇ ਕਿ ਉਹ ਜਦੋਂ ਕਥਾ ਕਰਦੇ ਸਨ, ਜਦੋਂ ਬਚਨ ਕਰਦੇ ਸਨ ਤਾਂ ਕਈ ਵਾਰ ਕੁਝ ਸ਼ਬਦ ਦੇ ਵਿੱਚ ਅੰਗਰੇਜ਼ੀ ਵੀ ਬੋਲ ਜਾਂਦੇ ਸਨ। ਕਹਿੰਦੇ ਇੱਕ ਵਾਰ ਕਿਸੇ ਨੇ ਪੁੱਛ ਲਿਆ, ਬਾਬਾ ਜੀ ਤੁਸੀਂ ਕਿੰਨੇ ਕੁ ਪੜ੍ਹੇ ਲਿਖੇ ਹੋ, ਕਿਉਂਕਿ ਕਈ ਵਾਰੀ ਤੁਸੀਂ ਅੰਗਰੇਜ਼ੀ ਦੇ ਸ਼ਬਦ ਬੜੇ ਸੋਹਣੇ ਬੋਲ ਜਾਂਦੇ ਹੋ। ਕਹਿੰਦੇ ਬਾਬਾ ਜੀ ਨੇ ਕਿਹਾ ਕਿ ਭਾਈ ਅਸੀਂ ਤਿੰਨ ਕਲਾਸਾਂ ਪੜ੍ਹੇ ਹਾਂ। ਕਹਿੰਦੇ ਕਿ ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ ਤੁਹਾਡੇ ਵੇਲਿਆਂ ਦੇ ਵਿੱਚ ਤੀਜੀ ਕਲਾਸ ਵਿੱਚ ਅੰਗਰੇਜ਼ੀ ਪੜ੍ਹਾਉਂਦੇ ਸਨ?
ਤੇ ਕਹਿੰਦੇ ਕਿ ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ, ਅਸੀਂ ਤੁਹਾਡੇ ਵਾਲੀਆਂ ਤਿੰਨ ਨਹੀਂ ਪੜ੍ਹੀਆਂ, ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਤਿੰਨ ਕਲਾਸਾਂ ਪੜ੍ਹੀਆਂ ਨੇ। ਪਹਿਲੀ ਮਨ ਕਰਕੇ, ਦੂਜੀ ਬਚਨ ਕਰਕੇ ਤੇ ਤੀਜੀ ਕਰਮ ਕਰਕੇ। ਬਸ ਸੱਤ ਬਚਨ, ਸੱਤ ਬਚਨ, ਸੱਤ ਬਚਨ, ਭਾਵ ਕਿ ਜੋ ਗੁਰੂ ਨੇ ਕਹਿ ਦਿੱਤਾ ਉਹ ਸੱਤ ਬਚਨ ਕਰਕੇ ਅਸੀਂ ਮੰਨ ਲਿਆ। ਤਾਂ ਇਹ ਮਹਾਂਪੁਰਖਾਂ ਨੇ ਕਿੰਨੀ ਸੋਹਣੀ ਗੱਲ ਸਾਨੂੰ ਸਮਝਾਈ ਹੈ ਕਿ ਜੇ ਗੁਰੂ ਦੀ ਖੁਸ਼ੀ ਨੂੰ ਹਾਸਿਲ ਕਰਨਾ ਹੈ, ਫਿਰ ਗੁਰੂ ਜੀ ਦੇ ਕਹੇ ਹੋਏ ਹਰ ਬਚਨ ਨੂੰ ਸਾਨੂੰ ਸੱਤ ਬਚਨ ਕਹਿਣਾ ਪੈਣਾ ਹੈ ਤੇ ਮੰਨਣਾ ਵੀ ਪੈਣਾ ਹੈ। ਅਸੀਂ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰ ਲਈਏ, ਬਾਕੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪੇ ਹੀ ਮਿਹਰ ਕਰ ਦੇਣੀ ਹੈ। ਬਸ ਅਸੀਂ ਇੱਕ ਕਦਮ ਆਪਣੇ ਗੁਰੂ ਵੱਲ ਵਧਾਉਣਾ ਹੈ, ਬਾਕੀ ਲੱਖਾਂ ਕਰੋੜਾਂ ਕਦਮ ਚੱਲ ਕੇ ਗੁਰੂ ਸਾਹਿਬ ਜੀ ਸਾਡੀ ਬਾਂਹ ਫੜ ਲੈਣਗੇ। ਤਾਂ ਬਸ ਸਾਨੂੰ ਅੰਮ੍ਰਿਤ ਵੇਲੇ ਦੀ ਤਾਕਤ ਤੇ ਕੀਮਤ ਦਾ ਪਤਾ ਲੱਗ ਜਾਵੇ ਤੇ ਅੰਮ੍ਰਿਤ ਵੇਲੇ ਦੀ ਤੜਫ ਸਾਡੇ ਮਨ ਵਿੱਚ ਪੈਦਾ ਹੋ ਜਾਵੇ, ਫਿਰ ਵੇਖਣਾ ਗੁਰੂ ਸਾਹਿਬ ਜੀ ਕਿੰਜ ਕਿਰਪਾ ਕਰਦੇ ਹਨ। ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਜੀ ਕਿ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਹੋ ਤਾਂ ਇੱਕ ਤਾਂ ਰਾਤ ਨੂੰ ਸੌਣ ਵੇਲੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਸੌਵੋ, ਪੰਜ ਦਸ ਮਿੰਟ ਗੁਰੂ ਜੀ ਦਾ ਨਾਮ ਜਪ ਕੇ ਸੌਵੋ, ਵਾਹਿਗੁਰੂ ਜੀ ਦਾ ਜਾਪ ਹੀ ਕਰ ਲਓ, ਭਾਵੇਂ ਤੁਸੀਂ moolmantar da jaap ਕਰ ਲਓ, ਭਾਵੇਂ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ 'ਚ ਧਿਆਨ ਧਰ ਕੇ ਬੈਠ ਜਾਓ। ਦਸਾਂ ਹੀ ਗੁਰੂ ਸਾਹਿਬਾਨਾਂ ਦੇ ਵਿੱਚੋਂ ਤੁਸੀਂ ਕਿਸੇ ਵੀ ਗੁਰੂ ਸਾਹਿਬ ਜੀ ਦੇ ਨਾਮ ਦਾ ਜਾਪ ਕਰ ਸਕਦੇ ਹੋ ਜਾਂ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਧਿਆਨ ਧਰ ਕੇ ਬੈਠ ਸਕਦੇ ਹੋ। ਬਸ ਆਪਣੀ ਅਰਜ਼ੀ, ਆਪਣੀ ਅਰਦਾਸ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਲੈ ਕੇ ਸੌਣੀ ਹੈ। ਦੂਸਰੀ ਗੱਲ ਕਿ ਜਿਨ੍ਹਾਂ ਤੋਂ ਅਜੇ ਤੱਕ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਉਹ ਜਦੋਂ ਵੀ ਉੱਠਦੇ ਹਨ ਉਸ ਵੇਲੇ ਹੀ ਉੱਠ ਕੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪ ਲਓ। ਜੇ ਬਾਕੀ ਦਿਨ ਦੇ ਵਿੱਚ ਤੁਹਾਨੂੰ ਸਮਾਂ ਮਿਲਦਾ ਹੈ ਤਾਂ ਤੁਸੀਂ ਉਦੋਂ ਪਾਠ ਕਰ ਲਓ, ਨਾਮ ਜਪ ਲਓ, ਸਿਮਰਨ ਕਰ ਲਓ। ਬਾਕੀ ਗੁਰੂ ਘਰੇ ਜਾਣਾ ਸ਼ੁਰੂ ਕਰੋ, ਕਿਉਂਕਿ ਅੱਜ ਤੱਕ ਤੁਹਾਨੂੰ ਜੋ ਮਿਲਿਆ ਹੈ ਨਾ ਸਾਧ ਸੰਗਤ ਦੇ ਵਿੱਚੋਂ ਹੀ ਮਿਲਿਆ ਹੈ। ਸੰਗਤ ਦੇ ਵਿੱਚ ਜਾ ਕੇ ਸਾਡੇ ਮਨ ਦੀ ਮੈਲ ਦੂਰ ਹੋ ਜਾਂਦੀ ਹੈ। ਮਨ ਦੀ ਜਿਵੇਂ ਜਿਵੇਂ ਮੈਲ ਦੂਰ ਹੁੰਦੀ ਹੈ, ਉਵੇਂ ਉਵੇਂ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਜਾਵੇਗਾ। ਜਿਵੇਂ ਜਿਵੇਂ ਅਸੀਂ ਸੰਗਤ ਕਰਾਂਗੇ, ਸਾਡੇ ਮਾੜੇ ਕਰਮਾਂ ਦਾ ਨਾਸ਼ ਹੋ ਜਾਵੇਗਾ। ਇਹ ਮਾੜੇ ਕਰਮਾਂ ਕਰਕੇ ਹੀ ਅਸੀਂ ਗੁਰੂ ਵਾਲੇ ਪਾਸੇ ਨਹੀਂ ਹੋ ਪਾਉਂਦੇ, ਕਿਉਂਕਿ ਸਾਡੇ ਮਾੜੇ ਕਰਮ ਸਾਨੂੰ ਰੋਕਦੇ ਹਨ, ਉਹ ਸਾਨੂੰ ਚੰਗੇ ਪਾਸੇ ਲੱਗਣ ਨਹੀਂ ਦਿੰਦੇ। ਕਲਯੁਗ ਸਾਨੂੰ ਰੋਕਦਾ ਹੈ। ਕਲਯੁਗ ਚਾਹੁੰਦਾ ਹੀ ਨਹੀਂ ਕਿ ਅਸੀਂ ਚੰਗੇ ਪਾਸੇ ਲੱਗੀਏ, ਗੁਰੂ ਦਾ ਨਾਮ ਜਪੀਏ, ਕਿਉਂਕਿ ਕਲਯੁਗ ਨੂੰ ਤਾਂ ਚੰਗੀ ਤਰ੍ਹਾਂ ਪਤਾ ਹੈ, ਜਦੋਂ ਇਹ ਬੰਦਾ ਵਾਹਿਗੁਰੂ ਜੀ ਦਾ ਨਾਮ ਜਪਣ ਲੱਗ ਗਿਆ ਤਾਂ ਮੇਰਾ ਇਹਦੇ ਤੇ ਕੋਈ ਵਸ ਨਹੀਂ ਚੱਲਣਾ, ਮੇਰਾ ਇਹਦੇ ਤੇ ਕੋਈ ਪ੍ਰਭਾਵ ਨਹੀਂ ਪੈਣਾ। ਕੋਈ ਸੱਚੇ ਮਨ ਦੇ ਨਾਲ ਇੱਕ ਵਾਰ ਵਾਹਿਗੁਰੂ ਕਹਿ ਦੇਵੇ, ਕੋਈ ਦਿਲੋਂ ਉੱਠ ਕੇ ਸਿਰਫ ਪੰਜ ਮਿੰਟ ਸੰਭਾਲਣੇ ਸ਼ੁਰੂ ਕਰ ਦੇਵੇ, ਤੇ ਅੰਮ੍ਰਿਤ ਵੇਲੇ ਦੇ ਜਿਹੜੇ ਪੰਜ ਮਿੰਟ ਹਨ, ਉਹਨਾਂ ਦੀ ਤਾਂ ਬਹੁਤ ਕੀਮਤ ਹੈ। ਅੰਮ੍ਰਿਤ ਵੇਲੇ ਦਾ ਤਾਂ ਇੱਕ ਇੱਕ ਪਲ, ਇੱਕ ਇੱਕ ਛਿਨ ਹੀ ਬੜਾ ਕੀਮਤੀ ਹੈ। ਅੰਮ੍ਰਿਤ ਵੇਲੇ ਦੇ ਵਿੱਚ ਜਪੇ ਹੋਏ ਨਾਮ ਦਾ ਸਾਨੂੰ ਫਲ ਕਈ ਗੁਣਾ ਵੱਧ ਕੇ ਮਿਲਦਾ ਹੈ। ਇਸ ਕਰਕੇ ਮਹਾਂਪੁਰਖ ਜੀ ਆਖਦੇ ਹਨ ਕਿ ਵੈਸੇ ਤਾਂ ਸਾਨੂੰ ਅੰਮ੍ਰਿਤ ਵੇਲੇ ਦਾ ਪੂਰਾ ਸਮਾਂ ਸੰਭਾਲਣਾ ਚਾਹੀਦਾ ਹੈ, ਭਾਵ ਕਿ ਤਿੰਨ ਤੋਂ ਛੇ ਵਜੇ ਤੱਕ ਸਾਨੂੰ ਤਿੰਨ ਘੰਟੇ ਗੁਰੂ ਦੇ ਲੇਖੇ ਲਾਉਣੇ ਚਾਹੀਦੇ ਹਨ। ਜੇ ਤਿੰਨ ਤੋਂ ਪਹਿਲਾਂ ਜਾਗ ਆ ਜਾਂਦੀ ਹੈ ਤਾਂ ਉੱਠ ਕੇ ਇਹ ਪੂਰਾ ਸਮਾਂ ਗੁਰੂ ਦਾ ਮੰਨ ਲਓ, ਸਾਨੂੰ ਗੁਰੂ ਚਰਨਾਂ ਦੇ ਵਿੱਚ ਭੇਂਟ ਕਰ ਦੇਣਾ ਚਾਹੀਦਾ ਹੈ। ਇਸ ਵੇਲੇ ਦੇ ਵਿੱਚ ਉੱਠ ਕੇ ਨਾਮ ਜਪਣਾ ਚਾਹੀਦਾ ਹੈ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਗੁਰਬਾਣੀ ਦਾ ਪਾਠ ਕਰਨਾ ਚਾਹੀਦਾ ਹੈ। ਪਰ ਜਿਹੜੇ ਕਹਿੰਦੇ ਕਿ ਸਾਡੇ ਤੋਂ ਉੱਠਿਆ ਨਹੀਂ ਜਾਂਦਾ, ਸਾਨੂੰ ਆਲਸ ਘੇਰਾ ਪਾਉਂਦਾ ਹੈ, ਨੀਂਦ ਘੇਰਾ ਪਾਉਂਦੀ ਹੈ, ਭਾਵ ਕਿ ਇਹ ਕਲਯੁਗ ਮਾੜੇ ਕਰਮ ਕਿਸੇ ਵੀ ਰੂਪ ਦੇ ਵਿੱਚ ਆ ਕੇ ਤੁਹਾਡੀ ਰੁਕਾਵਟ ਬਣ ਰਹੇ ਹਨ। ਜਿਵੇਂ ਤਿਵੇਂ ਕਰਕੇ ਬਸ ਅੰਮ੍ਰਿਤ ਵੇਲੇ ਦੇ ਵਿੱਚ ਜਦੋਂ ਵੀ ਜਾਗ ਆਵੇ, ਤੁਸੀਂ ਸਿਰਫ ਪੰਜ ਮਿੰਟ ਉੱਠ ਕੇ ਵਾਹਿਗੁਰੂ ਵਾਹਿਗੁਰੂ ਨਾਮ ਸਿਮਰਨ ਕਰ ਲਓ ਜਾਂ moolmantar da jaap ਵੀ ਕਰ ਸਕਦੇ ਹੋ। ਤੁਸੀਂ ਇਹ ਪੰਜਾਂ ਮਿੰਟਾਂ ਦੀ ਬਰਕਤ ਵੇਖ ਕੇ ਹੈਰਾਨ ਹੋ ਜਾਓਗੇ। ਇਹ ਪੰਜਾਂ ਮਿੰਟਾਂ ਦੀ ਤਾਕਤ, ਪੰਜਾਂ ਮਿੰਟਾਂ ਦੇ ਜਪੇ ਹੋਏ ਨਾਮ ਦੀ ਬਰਕਤ ਤੁਹਾਨੂੰ ਅੰਮ੍ਰਿਤ ਵੇਲੇ ਵਿੱਚ ਸੌਣ ਨਹੀਂ ਦੇਣਾ। ਫਿਰ ਤੁਸੀਂ ਚਾਹ ਕੇ ਵੀ ਅੰਮ੍ਰਿਤ ਵੇਲੇ ਸੌਂ ਨਹੀਂ ਪਾਓਗੇ, ਕਿਉਂਕਿ ਪਤਾ ਲੱਗ ਜਾਣਾ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਜੀ ਦੇ ਕੋਲੋਂ ਕਿਹੜੀਆਂ ਬਰਕਤਾਂ ਮਿਲਦੀਆਂ ਹਨ। ਅੰਮ੍ਰਿਤ ਵੇਲਾ ਗੁਰੂ ਦੀ ਗੋਦ ਹੈ। ਬਸ ਤੁਸੀਂ ਜਿਵੇਂ ਤਿਵੇਂ ਕਰਕੇ ਇਸ ਵੇਲੇ ਵਿੱਚ ਇੱਕ ਵਾਰ ਉੱਠਣਾ ਸ਼ੁਰੂ ਕਰ ਦਿਓ, ਬਾਕੀ ਕਿਰਪਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪ ਹੀ ਕਰ ਦੇਣੀ ਹੈ। ਤੁਸੀਂ ਇੱਕ ਵਾਰ ਪੰਜ ਮਿੰਟ ਤੋਂ ਹੀ ਸ਼ੁਰੂਆਤ ਕਰ ਲਓ। ਜੇ ਕੋਈ ਪਾਠ ਨਹੀਂ ਕਰ ਸਕਦੇ ਤਾਂ moolmantar da jaap ਕਰੋ। ਜੇ moolmantar da jaap ਵੀ ਤੁਹਾਨੂੰ ਨਹੀਂ ਕਰਨਾ ਆਉਂਦਾ ਤਾਂ ਵਾਹਿਗੁਰੂ ਵਾਹਿਗੁਰੂ ਨਾਮ ਹੀ ਜਪ ਲਓ। ਜਾਂ ਫਿਰ ਤੁਸੀਂ ਕਿਸੇ ਵੀ ਧਰਮ ਵਿੱਚ ਹੋ, ਅੰਮ੍ਰਿਤ ਵੇਲੇ ਉੱਠ ਕੇ ਪੰਜ ਮਿੰਟ ਆਪਣੇ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰ ਲਓ, ਜਿਸ ਨੇ ਤੁਹਾਨੂੰ ਮਨੁੱਖਾ ਜੀਵਨ ਦਿੱਤਾ ਹੈ। ਭਾਵੇਂ ਤੁਸੀਂ ਕਿਸੇ ਵੀ ਨਾਮ ਦੇ ਨਾਲ ਯਾਦ ਕਰੋ, ਫਿਰ ਵੇਖਣਾ ਪਰਮ ਪਿਤਾ ਪਰਮਾਤਮਾ ਜੀ ਦੀ ਕਿਰਪਾ ਹੋ ਜਾਵੇਗੀ, ਤੁਹਾਡੇ ਘਰਾਂ ਵਿੱਚ ਬਰਕਤ ਪੈ ਜਾਵੇਗੀ। ਸੋ ਅੰਮ੍ਰਿਤ ਵੇਲੇ ਇੱਕ ਇੱਕ ਪਲ, ਇੱਕ ਇੱਕ ਛਿਨ ਦੇ ਵਿੱਚ ਵੀ ਬੜੀ ਤਾਕਤ ਹੈ। ਸਾਡਾ ਇੱਕ ਵਾਰ ਦਾ ਜਪਿਆ ਹੋਇਆ ਨਾਮ ਵੀ ਵਿਰਥਾ ਨਹੀਂ ਜਾਂਦਾ। ਪਤਾ ਨਹੀਂ ਸਾਡੇ ਕਿੰਨੇ ਕੁ ਮਾੜੇ ਕਰਮ ਕੱਟੇ ਜਾਣਗੇ, ਸਾਡੇ ਕਿੰਨੇ ਸੋਹਣੇ ਲੇਖ ਲਿਖ ਦਿੰਦੇ ਹਨ ਪਰਮਾਤਮਾ। ਤਾਂ ਪੰਜ ਮਿੰਟ ਬਹੁਤ ਜ਼ਿਆਦਾ ਸਮਾਂ ਹੋ ਜਾਂਦਾ ਹੈ। ਜਿਹੜੇ ਇਸ ਵੇਲੇ ਦੇ ਵਿੱਚ ਉੱਠ ਕੇ ਅੰਮ੍ਰਿਤ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅੰਮ੍ਰਿਤ ਵੇਲਾ ਹੀ ਭੇਂਟ ਕਰ ਦਿੰਦੇ ਹਨ। ਉਹ ਵੱਡੇ ਕਰਮਾਂ ਵਾਲੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਤੇ ਹੋਰ ਕਿਰਪਾ ਕਰ ਦਿੰਦੇ ਹਨ, ਕਿਉਂਕਿ ਜਿਵੇਂ ਜਿਵੇਂ ਸਾਡਾ ਭਜਨ ਬੰਦਗੀ ਦਾ ਸਮਾਂ ਵੱਧਦਾ ਹੈ, ਉਵੇਂ ਉਵੇਂ ਹੀ ਗੁਰੂ ਦੀ ਕਿਰਪਾ ਸਾਡੇ ਤੇ ਵੱਧਦੀ ਹੈ। ਇੱਕ ਵਾਰ ਰੁਕਾਵਟ ਆ ਸਕਦੀ ਹੈ, ਕਿਉਂਕਿ ਜਦੋਂ ਕੋਈ ਵੀ ਬੰਦਾ ਚੰਗੇ ਪਾਸੇ ਲੱਗਦਾ ਹੈ, ਕੋਈ ਵੀ ਚੰਗਾ ਕੰਮ ਕਰਨਾ ਸ਼ੁਰੂ ਕਰਦਾ ਹੈ, ਉਹਦੇ ਰਸਤੇ 'ਚ ਰੁਕਾਵਟਾਂ ਪਾਉਣ ਵਾਲੇ ਬਥੇਰੇ ਹੁੰਦੇ ਹਨ। ਸਾਡੇ ਸਾਹਮਣੇ ਕਈ ਸਵਾਲ, ਕਈ ਸਥਿਤੀਆਂ ਆ ਸਕਦੀਆਂ ਹਨ। ਕਲਯੁਗ ਸਾਡੇ ਮਾੜੇ ਕਰਮ ਕਈ ਰੂਪ ਦੇ ਵਿੱਚ ਆ ਕੇ ਰੋਕ ਸਕਦੇ ਹਨ, ਪਰ ਆਪਾਂ ਰੁਕਣਾ ਨਹੀਂ। ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰ ਦੇਣਾ ਹੈ। ਰੋਜ਼ ਰਾਤ ਨੂੰ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਣੀ ਹੈ। ਸਤਿਗੁਰੂ ਸੱਚੇ ਪਾਤਸ਼ਾਹ, ਮੇਰੇ ਵੱਸ ਕੁਝ ਨਹੀਂ, ਮੈਂ ਆਲਸੀ ਤੇ ਨਿਕੰਮਾ ਤੇ ਨਲਾਇਕ ਹਾਂ, ਮੇਰੇ ਤੋਂ ਕੁਝ ਨਹੀਂ ਹੁੰਦਾ, ਜੋ ਕਰਨਾ ਤੁਸੀਂ ਕਰਨਾ ਹੈ, ਮੇਰੇ ਤੇ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਨਾਮ ਦੀ ਦਾਤ ਬਖਸ਼ੋ। ਮੈਂ ਵੀ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਚਾਹੁੰਦਾ ਹਾਂ ਜਾਂ ਚਾਹੁੰਦੀ ਹਾਂ। ਮੈਂ ਆਪ ਜੀ ਦੀ ਗੋਦ ਦਾ ਨਿੱਘ ਮਾਣਨਾ ਚਾਹੁੰਦਾ ਹਾਂ। ਤੁਹਾਡੇ ਤੋਂ ਮੈਂ ਮੰਗ ਰਿਹਾ ਹਾਂ ਜਾਂ ਮੰਗ ਰਹੀ ਹਾਂ। ਗੁਰੂ ਸਾਹਿਬ ਜੀ ਤੋਂ ਇਹ ਸਭ ਕੁਝ ਮੰਗ ਲਿਓ, ਵੇਖ ਲੈਣਾ ਤੁਹਾਡੀ ਜ਼ਿੰਦਗੀ ਚੰਗੀ ਸਮੇਂ ਵੱਲ ਜਾਣਾ ਸ਼ੁਰੂ ਕਰ ਦੇਵੇਗੀ। ਜਦੋਂ ਆਪਾਂ ਜ਼ਿੰਦਗੀ ਵਿੱਚ ਨੇਕ ਕੰਮ ਕਰਦੇ ਹਾਂ, ਆਪਣੇ ਹੱਥੋਂ ਕਿਸੇ ਦਾ ਭਲਾ ਕੰਮ ਹੋ ਜਾਂਦਾ ਹੈ, ਕੋਈ ਚੰਗਾ ਕੰਮ ਹੋ ਜਾਂਦਾ ਹੈ, ਗੁਰੂ ਸਾਹਿਬ ਜੀ ਸਾਡੇ ਤੇ ਖੁਸ਼ ਹੋ ਜਾਂਦੇ ਹਨ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲਾ ਦਿੰਦੇ ਹਨ। ਆਲਸੀ ਬੰਦੇ ਨੂੰ ਵੀ ਉਦਮੀ ਬਣਾ ਦਿੰਦੇ ਹਨ। ਉਹ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੰਦਾ ਹੈ, ਫਿਰ ਵੱਡੀ ਦਾਤ ਝੋਲੀ ਵਿੱਚ ਪਾ ਦਿੰਦੇ ਹਨ, ਆਪਣੇ ਨਾਮ ਦੀ ਦਾਤ। ਸਾਡਾ ਇੱਕ ਵਾਰ ਦਾ ਕਹਿਆ ਹੋਇਆ ਵਾਹਿਗੁਰੂ ਜੀ ਦਾ ਨਾਮ ਵੀ ਗੁਰੂ ਚਰਨਾਂ ਵਿੱਚ ਪ੍ਰਵਾਨ ਹੋ ਜਾਂਦਾ ਹੈ। ਗੁਰੂ ਸਾਹਿਬ ਜੀ ਆਗਿਆ ਦਿੰਦੇ ਹਨ ਤਾਂ ਅਸੀਂ ਅਗਲੀ ਵਾਰ ਵਾਹਿਗੁਰੂ ਕਹਿ ਪਾਉਂਦੇ ਹਾਂ, ਕਿਉਂਕਿ ਸਵਾਸ ਸਵਾਸ ਦੇ ਵਿੱਚ ਪਰਮਾਤਮਾ ਜੀ ਹਨ। ਸੋ ਇਹ ਸਾਰੀਆਂ ਗੱਲਾਂ ਨੂੰ ਸਮਝ ਲੈਣਾ। ਜੇ ਤੁਸੀਂ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹੋ, ਵਾਹਿਗੁਰੂ ਦਾ ਕੋਟਾਨ ਕੋਟ ਸ਼ੁਕਰਾਨਾ ਕਰਨਾ ਹੈ ਜੀ। ਮਹਾਂਪੁਰਖ ਜੀ ਆਖਦੇ ਹਨ, ਭਾਵੇਂ ਤੁਸੀਂ ਨਿੱਤ ਦੇ ਨੇਮੀ ਹੋ, ਨਿੱਤ ਦੇ ਨੇਮੀ ਵੀ ਰੋਜ਼ ਰਾਤ ਨੂੰ ਅਰਦਾਸ ਬੇਨਤੀ ਕਰਕੇ ਸੌਣ, ਉੱਠ ਕੇ ਸ਼ੁਕਰਾਨਾ ਜ਼ਰੂਰ ਕਰਨ। ਇਸ ਮਾਣ ਦੇ ਵਿੱਚ ਨਾ ਆ ਜਾਣ ਕਿ ਹੁਣ ਤਾਂ ਮੈਂ ਆਸਾਨੀ ਨਾਲ ਹੀ ਅੰਮ੍ਰਿਤ ਵੇਲੇ ਉੱਠ ਜਾਂਦਾ ਹਾਂ। ਜਦੋਂ ਵੀ ਸਾਡੇ ਮਨ ਦੇ ਵਿੱਚ ਕਿਸੇ ਚੀਜ਼ ਨੂੰ ਲੈ ਕੇ ਹਉਮੈ ਹੰਕਾਰ ਆ ਗਿਆ, ਸਮਝੋ ਗੁਰੂ ਚਰਨਾਂ ਤੋਂ ਦੂਰ ਹੋ ਰਹੇ ਹਾਂ। ਕਿਸੇ ਵੀ ਗੱਲ ਦੀ ਹਉਮੈ ਹੰਕਾਰ ਮਨ ਵਿੱਚ ਨਹੀਂ ਲੈ ਕੇ ਆਉਣਾ, ਨਾ ਹੀ ਕਦੇ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਹੈ, ਨਾ ਕਦੇ ਕਿਸੇ ਬਾਰੇ ਮਾੜਾ ਸੋਚਣਾ ਤੇ ਨਾ ਕਰਨਾ ਹੈ। ਕਿਉਂਕਿ ਮਹਾਂਪੁਰਖ ਜੀ ਆਖਦੇ ਹਨ, ਨਾਮ ਦੀ ਕਮਾਈ ਜਿੰਨੀ ਕਰਨੀ ਔਖੀ ਹੈ, ਉਦੋਂ ਔਖੀ ਕਿਤੇ ਸੰਭਾਲਣੀ ਹੈ। ਕਈ ਵਾਰੀ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਤਿੰਨ ਤਿੰਨ ਘੰਟੇ ਵਾਹਿਗੁਰੂ ਦਾ ਨਾਮ ਜਪਦੇ ਹਾਂ, ਪਾਠ ਕਰਦੇ ਹਾਂ, ਗੁਰੂ ਘਰੇ ਵੀ ਜਾਂਦੇ ਹਾਂ, ਇਹ ਔਖੀ ਕਮਾਈ ਨੂੰ ਕਰਕੇ ਪੰਜ ਮਿੰਟ 'ਚ ਗਵਾ ਲੈਂਦੇ ਹਾਂ ਕਿਸੇ ਦੀ ਨਿੰਦਿਆ ਚੁਗਲੀ ਕਰਕੇ ਜਾਂ ਫਿਰ ਉਸ ਨਿੰਦਿਆ ਚੁਗਲੀ ਨੂੰ ਸੁਣ ਕੇ ਫਿਰ ਆਪਣੇ ਜਪੇ ਹੋਏ ਨਾਮ ਦਾ ਦਿਖਾਵਾ ਕਰ ਦਿੰਦੇ ਹਾਂ। ਇਹ ਵਿਖਾਵਾ ਸਾਨੂੰ ਨਹੀਂ ਕਰਨਾ ਚਾਹੀਦਾ। ਜਿਵੇਂ ਧਰਤੀ ਦੇ ਵਿੱਚ ਬੀਜਿਆ ਹੋਇਆ ਬੀਜ ਓਨੀ ਦੇਰ ਤੱਕ ਨਹੀਂ ਉੱਗਦਾ ਜਿੰਨੀ ਦੇਰ ਤੱਕ ਅਸੀਂ ਉਸ ਨੂੰ ਚੰਗੀ ਤਰ੍ਹਾਂ ਮਿੱਟੀ ਨਾਲ ਨਹੀਂ ਲਾ ਦਿੰਦੇ। ਜਿਸ ਬੀਜ ਨੂੰ ਮਿੱਟੀ ਵਿੱਚ ਦੱਬ ਦਿੱਤਾ ਜਾਂਦਾ ਹੈ, ਉਹੀ ਪੌਦਾ ਬਣਦਾ ਹੈ, ਫਿਰ ਰੁੱਖ ਬਣਦਾ ਹੈ, ਉਸ ਨੂੰ ਫੁੱਲ ਤੇ ਫਲ ਲੱਗਦੇ ਹਨ। ਜੇ ਆਪਾਂ ਵੀ ਜਪੇ ਹੋਏ ਨਾਮ ਨੂੰ ਫਲ ਲਗਾਉਣਾ ਚਾਹੁੰਦੇ ਹਾਂ, ਫਿਰ ਜਪ ਕੇ ਭੁੱਲ ਜਾਓ, ਕਦੇ ਦਾਅਵਾ ਨਾ ਕਰੋ, ਕਦੇ ਵਿਖਾਵਾ ਨਾ ਕਰੋ। ਕਦੇ ਵੀ ਜਪੇ ਹੋਏ ਨਾਮ ਦਾ ਮਾਣ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡੇ ਕੋਲੋਂ ਗੁਰਬਾਣੀ ਵੀ ਪਰਮਾਤਮਾ ਆਪ ਹੀ ਜਪਾਉਂਦੇ ਹਨ। ਜਪਿਆ ਹੋਇਆ ਨਾਮ ਜਿਹੜਾ ਹੈ ਸਾਡਾ ਲੇਖੇ ਵਿੱਚ ਲੱਗ ਜਾਵੇਗਾ। ਪਰਮਾਤਮਾ ਜੀ ਸਾਡੇ ਮਨ ਦੀਆਂ ਮੁਰਾਦਾਂ ਪੂਰੀਆਂ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।